ਤਰਨਤਾਰਨ ਦੇ ਪਿੰਡ ਰਟੋਲ ਵਿਖੇ ਪੰਚਾਇਤੀ ਜ਼ਮੀਨ ਦੀ ਬੋਲੀ ਨੂੰ ਲੈ ਕੇ ਦੋ ਪਾਰਟੀਆਂ ਵਿੱਚ ਹੋਏ ਝਗੜੇ ਵਿੱਚ ਸਾਬਕਾ ਸਰਪੰਚ ਵੱਲੋਂ ਚਲਾਈ ਗੋਲੀ ਕਾਰਨ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। ਮਰਨ ਵਾਲੇ ਦੀ ਪਹਿਚਾਣ ਜਰਨੈਲ ਸਿੰਘ ਵਜੋਂ ਹੋਈ ਹੈ। ਪਿੰਡ ਦੇ ਮੈਂਬਰ ਪੰਚਾਇਤ ਬਾਬਾ ਸਿੰਘ ਨੇ ਦੱਸਿਆ ਕਿ ਪੰਚਾਇਤੀ ਜ਼ਮੀਨ ਦੀ ਬੋਲੀ ਮੌਕੇ ਹੋਏ ਝਗੜੇ ਦੌਰਾਨ ਸਾਬਕਾ ਸਰਪੰਚ ਗੁਰਦਿਆਲ ਸਿੰਘ ਵੱਲੋਂ ਚਲਾਈ ਗੋਲੀ ਨਾਲ ਜਰਨੈਲ ਸਿੰਘ ਦੀ ਮੌਤ ਹੋ ਗਈ, ਜਦਕਿ ਇੱਕ ਵਿਅਕਤੀ ਜ਼ਖਮੀ ਹੋ ਗਿਆ ਹੈ। ਬਾਬਾ ਸਿੰਘ ਨੇ ਸਾਬਕਾ ਸਰਪੰਚ ਗੁਰਦਿਆਲ ਸਿੰਘ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਉਧਰ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਆਪਣਾ ਬਾਬਾ ਸਿੰਘ ਆ ਜੀ, ਮੈਂਬਰ ਪੰਚਾਇਤ ਆ ਇਹ ਰਟੌਲਾਂ ਦੇ। ਗੱਲ ਇਹ ਪੰਚਾਇਤੀ ਬੋਲੀ ਹੋਣ ਡਈ ਪੈਲੀ ਦੀ, ਤੇ ਉਹ ਤੋਂ ਹੀ ਫਿਰ ਇਹ ਪਹਿਲਾਂ ਇਹਨਾਂ ਦੇ ਚੱਲਣ ਡਈ ਆਪਸ ਵਿੱਚ, ਤੇ ਆਣ ਕੇ ਉਹਨੇ ਆਖਿਆ ਵੀ ਹਿਸਾਬ ਦੇ, ਆਉਂਦਾ ਕੋਈ ਨੀ, ਹਿਸਾਬ ਦੇ ਲੈਂਦੇ, ਬੋਲੀ ਦੇ ਦਿੰਦੇ ਆ। ਪਿਸਤੌਲ ਦੋ ਲਿਆਂਦੇ ਨੇ, ਸਿੱਧੇ ਆਣ ਕੇ ਗੋਲੀਆਂ ਮਾਰ ਲਿਆ। ਪੰਜ ਛੇ ਮੁੰਡੇ ਨਾਲ ਹੀ ਉਹਨਾਂ ਕੋਲ ਹਥਿਆਰ ਉਹਨਾਂ ਦੇ ਕੋਲ ਹੀ, ਤੇ ਇਹਨਾਂ ਸਿੱਧੇ ਆਣ ਕੇ ਦੋ ਪੰਜ ਗੋਲੀਆਂ ਇਹਦੇ ਮਾਰੀਆਂ, ਇੱਕ ਤਾਏ ਇਹਦੇ ਤੇ ਮਾਰੀਆਂ ਦੋ। ਉਹ ਜਰਨੈਲ ਸਿੰਘ ਸੀ, ਜੋੜੀਆਂ ਗੁਰਦਿਆਲ ਸਿੰਘ ਸਾਬਕਾ ਸਰਪੰਚ। ਮੰਗ ਆ ਇਹਦੇ ਉਹਨਾਂ ਕਾਰਵਾਈ ਹੋਣੀ ਚਾਹੀਦੀ ਆ, ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ। ਇਹ ਬਹੁਤ ਗੁੰਡਾਗਰਦੀ ਕਰਦੇ ਆ ਇੱਥੇ ਪਿੰਡ 'ਚ, ਦੋ ਸੌ ਦੋ ਸੌ ਗੱਡੀ ਲੈ ਆਉਂਦਾ ਵਾ ਜੀ, ਤੇ ਪਿੰਡ ਦੇ ਦਹਿਸ਼ਤ ਦਾ ਮਾਹੌਲ ਮ- ਬਣਾਉਂਦਾ ਰਿਹਾ। ਅੱਗੋਂ ਪਿੱਛੋਂ ਵੀ ਮੇਲਿਆਂ ਤੇ ਪੰਜ ਪੰਜ ਸੌ ਗੱਡੀ ਲਿਆਉਂਦਾ ਏ। ਗੋਲੀ ਦੋਵਾਂ ਜਣਿਆਂ ਦੇ ਵੱਜੀ ਆ ਜੀ। ਇੱਕ ਜ਼ਖਮੀ, ਇੱਕ ਦੀ ਡੈਥ ਹੋ ਗਈ। ਤੇ ਅਸੀਂ ਆਂਹਦੇ ਕਾਰਵਾਈ ਜਾਵੇ, ਤੇ ਇਹ ਦੋ ਸੌ ਦੋ ਸੌ ਬੰਦਾ ਇੱਥੇ ਪਿੰਡ 'ਚ ਲਿਆਉਂਦਾ ਵਾ, ਤੇ ਐਵੇਂ ਹੀ ਉੱਥੇ ਕਦੀ ਇੱਕ ਘਰ ਆ ਕੇ ਪਾਰਟੀ ਸਾਡੀ ਕਰ ਲਿਆ। ਇਹਨੇ ਆ ਪਿੰਡ 'ਚ ਜੀਣਾ ਹਰਾਮ ਕੀਤਾ।